ਹਲਕਾ ਫਗਵਾੜਾ ਵਿੱਚ ਪੈਂਦੇ ਪਿੰਡ ਵਾਹਦ ਵਿਖੇ ਇੰਪਰੂਵਮੈਂਟ ਟਰੱਸਟ ਫਗਵਾੜਾ ਦੇ ਚੇਅਰਮੈਨ ਅਤੇ ਆਮ ਆਦਮੀ ਪਾਰਟੀ ਐਸਸੀ ਵਿੰਗ ਪੰਜਾਬ ਦੇ ਜ਼ੋਨ ਇੰਚਾਰਜ ਜਰਨੈਲ ਨੰਗਲ ਅਤੇ ਉਹਨਾਂ ਦੇ ਸਾਥੀਆਂ ਵੱਲੋਂ ਹੜ੍ਹ ਪੀੜਤ ਪਰਿਵਾਰਾਂ ਦੇ ਭੁੱਖੇ ਖੜੇ ਪਸ਼ੂਆਂ ਲਈ ਸੁੱਕੀ ਫੀਡ ਵੰਡੀ ਗਈ। ਇਸ ਮੌਕੇ ਜਾਣਕਾਰੀ ਦਿੰਦਿਆਂ ਜਰਨੈਲ ਨੰਗਲ ਨੇ ਦੱਸਿਆ ਕਿ ਫਗਵਾੜਾ ਹਲਕੇ ਦੇ ਕੁਝ ਪਿੰਡਾਂ ਵਿੱਚ ਅਚਾਨਕ ਬਹੁਤ ਜ਼ਿਆਦਾ ਪਾਣੀ ਆ ਗਿਆ ਸੀ, ਜਿਸ ਕਾਰਨ ਕਈ ਪਿੰਡਾਂ ਦਾ ਸੰਪਰਕ ਟੁੱਟ ਗਿਆ। ਉਨ੍ਹਾਂ ਦੱਸਿਆ ਕਿ ਜਿੱਥੇ ਹੜ੍ਹ ਦੀ ਮਾਰ ਹੇਠ ਲੋਕ ਆਏ ਨੇ, ਉੱਥੇ ਬੇਜ਼ੁਬਾਨ ਪਸ਼ੂ ਵੀ ਭੁੱਖੇ ਹੀ ਖੜੇ ਸਨ, ਜਿਸ ਤੋਂ ਬਾਅਦ ਹੀ ਉਨ੍ਹਾਂ ਵੱਲੋਂ ਇਨ੍ਹਾਂ ਪਸ਼ੂਆਂ ਵਾਸਤੇ ਸੁੱਕੀ ਫੀਡ ਦਾ ਪ੍ਰਬੰਧ ਕੀਤਾ ਗਿਆ ਹੈ। ਉਨ੍ਹਾਂ ਲੋਕਾਂ ਨੂੰ ਭਰੋਸਾ ਦਿਵਾਇਆ ਕਿ ਇਸ ਮੁਸ਼ਕਲ ਦੀ ਘੜੀ ਵਿੱਚ ਸਰਕਾਰ ਲੋਕਾਂ ਦੇ ਨਾਲ ਖੜੀ ਹੈ ਅਤੇ ਪੀੜਤਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਨਹੀਂ ਆਉਣ ਦਿੱਤੀ ਜਾਵੇਗੀ।
ਸਾਥੀਓ, ਆਪਾਂ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਪਿਛਲੇ ਕਈ ਦਿਨਾਂ ਤੋਂ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ ਔਰ ਬਹੁਤ ਸਾਰੇ ਲੋਕ ਜਿਹੜੇ ਹੈਗੇ ਆ, ਉਹ ਹੜ੍ਹਾਂ ਵਿੱਚ ਫਸੇ ਹੋਏ ਲੋਕਾਂ ਦੀ ਮਦਦ ਵਾਸਤੇ ਆਪੋ ਆਪਣੇ ਤਰੀਕੇ ਨਾਲ ਉਪਰਾਲੇ ਕਰ ਰਹੇ ਆ। ਔਰ ਮੈਂ ਪਿਛਲੇ ਕਈ ਦਿਨਾਂ ਤੋਂ ਅਸੀਂ ਜਿੱਥੇ ਸੁਲਤਾਨਪੁਰ, ਕਪੂਰਥਲਾ ਦੇ ਵਿੱਚ ਜਿੱਥੇ ਬਹੁਤ ਜ਼ਿਆਦਾ ਪਾਣੀ ਆਇਆ ਸੀ, ਅਸੀਂ ਕਈਆਂ ਦਿਨਾਂ ਤੋਂ ਆਪਣੀਆਂ ਟੀਮਾਂ ਸਮੇਤ ਜਿੱਥੇ ਉੱਥੇ ਜਾ ਰਹੇ ਹਾਂ। ਔਰ ਪਿਛਲੇ 3-4 ਦਿਨਾਂ ਤੋਂ ਫਗਵਾੜੇ ਦੇ ਕਈ ਪਿੰਡ ਜਿਹੜੇ ਹੈਗੇ ਆ, ਜਿਹਦੇ ਵਿੱਚ ਬਘਾਣਾ, ਵਾਧਾ, ਬ੍ਰਹਮਪੁਰ, ਚਾੜਾਂ, ਮਾਧੋਪੁਰ ਵਗੈਰਾ, ਇਹਨਾਂ ਪਿੰਡਾਂ ਦੇ ਵਿੱਚ ਵੀ ਜਿਹੜਾ ਪਾਣੀ ਆ ਗਿਆ। ਔਰ ਪਿਛਲੇ 2 ਦਿਨ ਪਹਿਲਾਂ ਤਾਂ ਅਸੀਂ ਬਘਾਣੇ ਪਿੰਡ ਦੇ ਵਿੱਚ ਲਗਾਏ, ਜਿੱਥੇ ਇੱਕ ਕਲੋਨੀ, ਗਰੀਬ ਪਰਿਵਾਰ ਜਿੱਥੇ ਰਹਿੰਦੇ, ਉਹ ਸਾਰੀ ਕਲੋਨੀ ਪਾਣੀ ਦੇ ਵਿੱਚ ਡੁੱਬ ਗਈ। ਉਹ ਕੱਲ ਪਰਸੋਂ ਰੈਸਕਿਊ ਕੀਤਾ ਤਾਂ ਉਹਦੇ ਵਾਸਤੇ ਜੋ ਕਰ ਸਕਦੇ ਕੀਤਾ। ਔਰ ਕੱਲ ਸਾਨੂੰ ਪਤਾ ਲੱਗਾ ਕਿ ਵਾਧਾ ਪਿੰਡ ਦੇ ਵਿੱਚ ਜਿਹੜਾ ਉੱਥੇ ਵੀ ਬਹੁਤ ਪਾਣੀ ਆਇਆ ਹੋਇਆ ਸੀਗਾ। ਤੋਂ ਮੇਰੀ ਅੱਜ ਸਵੇਰੇ ਜਦੋਂ ਗੱਲ ਹੋਈ ਸਰਪੰਚ ਸਾਹਿਬ ਦੇ ਨਾਲ, ਤਾਂ ਅਸੀਂ ਪੁੱਛਿਆ ਵੀ ਦੱਸੋ ਕਿਹੜੀ ਚੀਜ਼ ਦੀ ਜ਼ਰੂਰਤ ਹੈ, ਕਿਉਂਕਿ ਪੰਜਾਬ ਸਰਕਾਰ ਲੋਕਾਂ ਦੇ ਨਾਲ ਹਰ ਹੀਲੇ ਖੜੀ ਹੈ ਔਰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਮਦਦ ਦੀ ਜ਼ਰੂਰਤ ਹੋਊਗੀ, ਕਿਸੇ ਵੀ ਜ਼ਰੂਰਤ ਨੂੰ ਸਰਕਾਰ ਜਿਹੜੀ ਆ ਪੂਰਾ ਕਰਨ ਲਈ ਪੂਰੀ ਤਤਪਰ ਹੈਗੀ ਹੈ। ਔਰ ਅੱਜ ਜਦੋਂ ਉਹਨਾਂ ਨੇ ਦੱਸਿਆ ਕਿ ਰਾਸ਼ਨ ਤਾਂ ਸਾਰੇ ਪਾਸੇ ਸਾਰੇ ਲੋਕ ਜਿਹੜੇ ਉਪਰਾਲਾ ਕਰੀ ਜਾ ਰਹੇ, ਲੇਕਿਨ ਭੁੱਖੇ ਪਸ਼ੂ ਜਿਹੜੇ ਆ, ਜਿਹੜੇ ਬੇਜ਼ੁਬਾਨੇ ਜਾਨਵਰ ਉੱਥੇ ਖੜੇ ਆ, ਉਹਨਾਂ ਵਾਸਤੇ ਜਿਹੜਾ ਉਹ ਚਾਰੇ ਦੀ ਜ਼ਰੂਰਤ ਹੈ। ਤਾਂ ਅੱਜ ਅਸੀਂ ਸਾਰੇ ਸਾਥੀਆਂ ਨੇ ਉਪਰਾਲਾ ਕਰਕੇ ਵਾਧਾ ਪਿੰਡ ਦੇ ਵਿੱਚ ਚਾਰਾ ਪਸ਼ੂਆਂ ਵਾਸਤੇ ਲੈ ਕੇ ਗਏ ਸੀ। ਔਰ ਮੈਂ ਇੱਥੇ ਇੱਕੋ ਹੀ ਬੇਨਤੀ ਕਰਾਂਗਾ ਸਾਰੇ ਸਾਥੀਆਂ ਨੂੰ ਕਿ ਆਪਾਂ ਸਾਰੇ ਰਲ ਮਿਲ ਕੇ ਇਸ ਔਖੀ ਘੜੀ ਦੇ ਵਿੱਚ ਹੜ੍ਹ ਵਿੱਚ ਫਸੇ ਹੋਏ ਲੋਕਾਂ ਦਾ ਜਿਹੜਾ ਸਾਥ ਦਈਏ। ਔਰ ਨਾਲ ਹੀ ਮੈਂ ਭਰੋਸਾ ਦਿਵਾਉਣਾ ਸਾਰੇ ਹੀ ਸਰਕਾਰ ਵੱਲੋਂ ਕਿ ਸਰਕਾਰ ਹਰ ਹੀਲੇ ਇਹਨਾਂ ਹਾਲਾਤਾਂ ਦੇ ਵਿੱਚ ਲੋਕਾਂ ਦੇ ਨਾਲ ਖੜੀ ਹੈ। ਕਿਸੇ ਵੀ ਚੀਜ਼ ਦੀ ਜ਼ਰੂਰਤ ਹੋਵੇ, ਕਿਸੇ ਵੀ ਸਮੇਂ ਤੁਸੀਂ ਸਾਡੇ ਨਾਲ ਸੰਪਰਕ ਕਰੋ, ਅਸੀਂ ਤੁਹਾਡੀ ਹਰ ਜ਼ਰੂਰਤ ਨੂੰ ਪੂਰਾ ਕਰਨ ਦੇ ਲਈ ਵਚਨਬੱਧ ਹਾਂ।
ਹਲਕਾ ਫਗਵਾੜਾ ਵਿੱਚ ਪੈਂਦੇ ਪਿੰਡ ਵਾਹਦ ਵਿਖੇ ਇੰਪਰੂਵਮੈਂਟ ਟਰੱਸਟ ਫਗਵਾੜਾ ਦੇ ਚੇਅਰਮੈਨ ਅਤੇ ਆਮ ਆਦਮੀ ਪਾਰਟੀ ਐਸਸੀ ਵਿੰਗ ਪੰਜਾਬ ਦੇ ਜ਼ੋਨ ਇੰਚਾਰਜ ਜਰਨੈਲ ਨੰਗਲ ਅਤੇ ਉਹਨਾਂ ਦੇ ਸਾਥੀਆਂ ਵੱਲੋਂ ਹੜ੍ਹ ਪੀੜਤ ਪਰਿਵਾਰਾਂ ਦੇ ਭੁੱਖੇ ਖੜੇ ਪਸ਼ੂਆਂ ਲਈ ਸੁੱਕੀ ਫੀਡ ਵੰਡੀ ਗਈ। ਇਸ ਮੌਕੇ ਜਾਣਕਾਰੀ ਦਿੰਦਿਆਂ ਜਰਨੈਲ ਨੰਗਲ ਨੇ ਦੱਸਿਆ ਕਿ ਫਗਵਾੜਾ ਹਲਕੇ ਦੇ ਕੁਝ ਪਿੰਡਾਂ ਵਿੱਚ ਅਚਾਨਕ ਬਹੁਤ ਜ਼ਿਆਦਾ ਪਾਣੀ ਆ ਗਿਆ ਸੀ, ਜਿਸ ਕਾਰਨ ਕਈ ਪਿੰਡਾਂ ਦਾ ਸੰਪਰਕ ਟੁੱਟ ਗਿਆ।
ਉਨ੍ਹਾਂ ਦੱਸਿਆ ਕਿ ਜਿੱਥੇ ਹੜ੍ਹ ਦੀ ਮਾਰ ਹੇਠ ਲੋਕ ਆਏ ਨੇ, ਉੱਥੇ ਬੇਜ਼ੁਬਾਨ ਪਸ਼ੂ ਵੀ ਭੁੱਖੇ ਹੀ ਖੜੇ ਸਨ, ਜਿਸ ਤੋਂ ਬਾਅਦ ਹੀ ਉਨ੍ਹਾਂ ਵੱਲੋਂ ਇਨ੍ਹਾਂ ਪਸ਼ੂਆਂ ਵਾਸਤੇ ਸੁੱਕੀ ਫੀਡ ਦਾ ਪ੍ਰਬੰਧ ਕੀਤਾ ਗਿਆ ਹੈ। ਉਨ੍ਹਾਂ ਲੋਕਾਂ ਨੂੰ ਭਰੋਸਾ ਦਿਵਾਇਆ ਕਿ ਇਸ ਮੁਸ਼ਕਲ ਦੀ ਘੜੀ ਵਿੱਚ ਸਰਕਾਰ ਲੋਕਾਂ ਦੇ ਨਾਲ ਖੜੀ ਹੈ ਅਤੇ ਪੀੜਤਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਨਹੀਂ ਆਉਣ ਦਿੱਤੀ ਜਾਵੇਗੀ।